ਸਾਡੇ ਵੱਲੋਂ ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ ਅ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ক্রাইਮ ਨੂੰ ਮੁਕਤਮ ਕਰਨ ਵਾਸਤੇ ਲਾਣ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟ ਦੀ ਵਿਜ਼ਿਬਿਲਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰ ਰਹੇ ਹੈਗੇ ਇਸ ਕਰਕੇ ਜ਼ਿਲ੍ਹੇ ਦੇ ਸਾਰੇ ਕਸਟਰ ਆਫਸਰਸ 올 ਐਸਪੀਜ਼ 올 ਡੀਐਸਪੀਜ਼ 올 ਐਸਐਚਓਜ਼ 올 ਚੋਕੀ ਇੰਚਾਰਜ ਸਾਰੇ ਲਗਭਗ 35 ਜਿਹੜੇ ਨਾਕਾ ਪੁਆਇੰਟ ਹੈਗੇ पैंतीस जगह नाकेबंदी असी की हैगी जिले के सारे जी एंट्री पॉइंट है असी वो चैक कर रहे हैं सिटी के जिन्हें भी सिटीज़ है दिना दिनानगर दिना नगर इस तु तो अलावा धारीवाल कलानो गुरदासपुर शहर तो जोड़े मेजर चे चेक चेक पॉइंट्स है और जे मेजर जे पुल है, तो नाका है असी नाकाबंदी की है चेक कर रहे हैं सो दैट कि अभी जरा पबलिक का कॉन्फिडेंस है वह बूसट कर सकी ਅਤੇ ਨਾਲ-ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ ਚ ਇਨਫੋਰਮੇਸ਼ਨ ਵੀ ਆਂਦੀ ਹੈ ਕਿ ਤੋਂ ਉਹਦੇ ਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਆ ਜਿਹੜਾ ਚਲਾਇਆ ਜਾ ਰਿਹਾ ਹੈ ਜਿਸ ਤੋਂ ਸਰ ਆਪਣਾ ਬਾਰਡਰ ਏਰੀਆ ਹੈਗਾ ਪਰ ਡਰੋਨ ਐਕਟੀਵਿਟੀ ਬਾਰੇ ਗੱਲ ਕਰ ਮਤਿਆ ਜੀ ਉਹਦੇ ਬਾਰੇ ਕੁਝ ਖੁਲਾਸਾ ਕੀਤਾ ਮੇਰੇ ਰਿਪੋਰਟਰ ਨੇ ਦੇਖੋ ਜੀ ਇੱਕ ਚੀਜ਼ ਹੈ ਆਪਰੇਸ਼ਨ ਸਿੰਧੂਰ ਦੇ ਬਾਅਦ ਗੋਨ ਐਕਟੀਵਿਟੀ ਸਪੈਸ਼ਲੀ ਤੁਸੀਂ ਕੋਸਟ ਬਾਰਡਰ ਕਹਿ ਰਹੀ ਹੈ ਉਹ ਹਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੋਪ ਜਿਹੜਾ ਦੇਖਿਆ ਗਿਆ ਹੈਗਾ ਉਹਦੇ ਬਾਅਦ ਕੋਈ ਮੇਜਰ ਡਰਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈਗੀ ਬਾਕੀ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ ਅਸੀਂ ਬੀਐਸਐਫ ਦੇ ਨਾਲ ਵੀ ਜਿਹੜੇ ਈਵਨਿੰਗ ਦੇ ਵਿੱਚ ਨਾਈਟ ਦੇ ਵਿੱਚ ਜੁਆਇੰਟ ਨਾਕਾ ਵਰਦੀ ਹੈ ਉਹ ਅਚੀ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ ਸਾਡੇ ਜਿਹੜੇ ਗੈਸਰ ਆਫਸਰਸ ਹੈਗੇ ਉਹ ਵੀ ਜਿਹੜੇ ਹੈਗੇ ਰਾਤ ਨੂੰ ਜਿਹੜੇ ਹੈਗੇ ਉਹ ਗਸ਼ਟੇ ਵਹਿੰਦੇ ਹੈਗੇ ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਨਾਤ ਰਾਤ ਨੂੰ ਵੀ ਜਿਹੜਾ ਹੈਗਾ ਸ਼ਹਿਰ ਦੀ ਚੈਕਿੰਗ ਕੀਤੀ ਗਈ ਸੀ ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ ਦਿਨਾਂਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਉਹ ਪਰਸਨਲੀ ਆਈਓ ਦੇ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਸੀ ਤੋਂ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪਿੰਡ ਦੇ ਚੀ ਨਿਊਕਲੀਅਰ ਕਰਨ ਵਾਸਤੇ ਸਾਡੇ ਲਾਰਨੋਡਾ ਨੂੰ ਮੇਨਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਦਿਲਾਪਲੀਸ ਵੱਲੋਂ ਕੀਤਾ ਜਾ ਰਿਹਾ ਹੈ। ਸਰ ਇੱਕ ਲੋਕਾਂ ਵਿੱਚ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਪਟਾਲਾ ਦੇ ਵਿੱਚ ਨੇ ਮੋਬਾਈਲ ਸਿਗਨਲ ਚ ਹੁੰਦੇ ਨੇ ਜਾਂ ਗਵਾਚ ਜਾਂਦੇ ਨੇ ਉਹ ਸਮਾਗਮ ਕਰਕੇ ਹੁਣ ਤੱਕ ਹਜ਼ਾਰ ਤੋਂ ਵਾਪਸ ਕਰ ਚੁੱਕੇ ਨੇ ਜਿਵੇਂ ਕਿ ਦਰਦਾਨਗਪੁਰ ਦੇ ਵਿੱਚ ਦੇਖੋ ਗੋਦਾਸਪੁਰ ਦੇ ਵਿੱਚ ਵੀ 올 ਰੈਡੀ ਦੇਖੋ ਇਹਦੇ ਵਿੱਚ ਵੀ 올 ਰੈਡੀ ਅਸੀਂ ਜਿਹੜਾ ਹੈਗਾ ਸਪੋਤਾਵੀ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਦੇਖ ਜਾ ਰਹੇ ਹੈਗੇ ਸਾਡਾ ਜਿਹੜਾ ਜਿਹੜਾ ਪੋਰਟਲ ਹੈਗਾ ਜਿਹੜਾ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਜਿਹੜੇ ਜਿਹੜੇ ਹੈਗੇ ਇਹਨਾਂ ਨੂੰ ਫੋਨ ਜਾਂ ਅਦਰ ਇਸ ਤੋਂ علاوہ ਆਦਿ ਸਿ ਫੋਨ ਤੋਂ ਵੀ ਰਿਲੇਟਡ ਨਹੀਂ ਹੈ ਅਦਰ ਜਿ ਜਿੰਨੀ ਵੀ ਕੇਸ ਪ੍ਰੋਪਰਟੀ ਚ ਹੈਗੀ ਵੱਖ-ਵੱਖ ਕੇਸਿਸ ਦੀ ਉਹ ਵੀ ਅਸੀਂ ਜੋ ਐਸ ਪਰ ਜੋ ਲਾ ਹੈ ਉਹ ਅਸੀਂ ਡਿਸਪੂਟ ਕਰ ਰਹੇ ਹਾਂ ਲੇਕਿਨ ਸੋਸ਼ਲ ਮੀਡੀਆ ਸਰਪੇ ਵੀ ਰਿਵਾਰ ਚੱਲਦੀ ਪਈ ਹੈ ਗੈਂਗਸਟਰੀ ਉਹ ਤੇ ਆਪਣੇ ਗਰਦਾਪੁਰ ਦੀ ਗੱਲ ਕੀਤੀ ਹੈ ਲਗਾਤਾਰ ਨਜ਼ਰ ਆ ਗਈ ਹੈ ਸਾਈਬਰ ਕ੍ਰਾਈਮ ਦੇਖੋ ਜੀ ਸਾਡੇ ਇੱਥੇ ਪੂਰਾ ਸੋਸ਼ਲ ਮੀਡੀਆ ਮੋਨਿਟਰਿੰਗ ਕੀਤੀ ਜਾ ਰਹੀ ਹੈਗੀ ਤੁਸੀਂ ਦੇਖਿਆ ਵੀ ਹੋਗਾ ਪਹਿਲਾਂ ਸੋਸ਼ਲ ਮੀਡੀਆ 'ਤੇ ਕਈ ਵੀਡੀਓ ਵੀ ਵਾਇਰਲ ਹੋਏ ਸੀਗੇ ਆਰਮਸ ਤੋਂ ਰਿਲੇਟਡ ਉੱਥੇ ਅਸੀਂ ਜਿਹੜਾ ਲੀਗਲ ਐਕਸ਼ਨ ਵੀ ਲਿਆ ਸੀਗਾ ਐਂਡ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਸੀਗਾ ਤੋਂ ਇਹਦੇ ਲਈ ਤੋਂ 1000 ਪੁਲਿਸ ਫਰੀ ਮੁਸਤਿਹਦ ਹੈਗੀ ਕੋਈ ਵੀ ਵਿਅਕਤੀ ਜੇਕਰ ਇਲੀਗਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਤੋਂ ਮਿਸਯੂਜ਼ ਕਰੇਗਾ ਤਾਂ ਇਹ ਖਲਾ ਲੀਗਲ ਕਾਬੀ ਹੋਏਗਾ